ਦੇਸ਼ ਅਨੁਸਾਰ ਤਰਨਤਾਰਨ ਪੁਲਿਸ ਨੇ ਜਿਹੜਾ ਗੈਂਗਸਟਰ ਦੇ ਗੈਂਗਸਟਰਸ ਤੇ ਗੈਂਗਸਟਰ ਵਾਧੇ ਖਿਲਾਫ ਆਪਣੀ ਮੁਹਿੰਮ ਚਲਾਈ ਹੈ ਉਹਦੇ ਤਹਿਤ ਸਾਨੂੰ ਕਾਫੀ ਟਾਈਮ ਤੋਂ ਇਨਪੁਟਸ ਆ ਰਹੇ ਸੀਗੇ ਕਿ ਇਸ ਇਲਾਕੇ ਦੇ ਵਿੱਚ ਖਾਸ ਤੌਰ ਤੇ ਚਬਾਲ ਏਰੀਆ ਦਾ ਇਲਾਕਾ ਹੋ ਗਿਆ ਅਮ੍ਰਿਤਪਾਲ ਨਾਮ ਦਾ ਗੈਂਗਸਟਰ ਜਿਹੜਾ ਕਿ ਹਾਲ ਦੇ ਸਮੇਂ ਦੇ ਵਿੱਚ ਕੈਨੇਡਾ ਦੇ ਵਿੱਚ ਹੈ ਉਹਨੇ ਕੋਈ ਟਾਰਗੇਟਡ ਕਿਲਿੰਗ ਕਰਨੀ ਹੈ ਤੇ ਆਪਣੇ ਜਿਹੜੇ ਵਿਰੋਧੀ ਹੈ ਉਹਨਾਂ ਦਾ ਨੁਕਸਾਨ ਕਰਨਾ ਹੈ ਤੇ ਉਸੇ ਇਨਪੁਟ ਨੂੰ ਆਪਾਂ ਡਵੈਲਪ ਕਰਦੇ ਹੋਏ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਸਾਨੂੰ ਇਸ ਤਫਤੀਸ਼ ਦੌਰਾਨ ਇਹ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਟਾਈਮ ਪਹਿਲਾਂ ਇੱਕ ਮਰਡਰ ਦਾ ਅਟੈਂਪਟ ਕਰਨਾ ਸੀਗਾ ਜਿਹੜਾ ਕਿ ਨਾਕਾਮ ਹੋ ਗਿਆ ਸੀ ਉਹ ਜਿਹੜੇ ਸ਼ੂਟਰ ਸੀਗੇ ਉਹ ਸ਼ੂਟਰ ਜੱਗੂ ਭਗਵਾਨਪੁਰੀਆ ਜਿਹੜਾ ਕਿ ਨਾਮੀ ਬਟਾਲੇ ਦਾ ਗੈਂਗਸਟਰ ਹੈ ਉਹਨੇ ਪ੍ਰੋਵਾਈਡ ਕਰਾਏ ਸੀਗੇ ਤੇ ਕੱਲ ਸਾਡੀ ਜਿਹੜੀ ਸੀਆਈਏ ਦੀ ਟੀਮ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਦੇ ਪਹਿਲਾ 3 ਜਿਹੜੇ ਸ਼ੂਟਰ ਸੀਗੇ ਮੇਨ ਉਹਨਾਂ ਨੂੰ ਤੁਰੰਤਾਂ ਤੋਂ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਮ ਨੇ ਹਰਪਾਲ ਸਿੰਘ ਜਿਹੜਾ ਕਿ ਨੂਰਪੁਰ ਨੇੜੇ શ્રી ਹਰਗੋਬਿੰਦਪੁਰ ਦਾ ਰਹਿਣ ਵਾਲਿਆ ਗੁਰਮੀਤ ਸਿੰਘ ਉਰਫ 라ਵਲ ਜਿਹੜਾ ਕਿ ਜੱਗੂ ਭਗਵਾਨਪੁਰੀਏ ਦੇ ਪਿੰਡ ਦਾ ਹੀ ਰਹਿਣ ਵਾਲਿਆ ਹੈ ਭਗਵਾਨਪੁਰੀਏ ਦਾ ਲਵਪ੍ਰੀਤ ਸਿੰਘ ਉਰਫ ਐਨ ਪੀ ਜਿਹੜਾ ਕਿ ਨਵਾਂ ਪਿੰਡ ਦਾ ਰਹਿਣ ਵਾਲਿਆ ਹੈ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਾਨੂੰ ਇਹ ਕਲੀਅਰ ਹੋ ਗਿਆ ਕਿ ਇਹ ਇਹ ਮੋਡੀਊਲ ਦੇ ਵਿੱਚ ਦੋ ਬੰਦੇ ਹੋਰ ਨੇ ਜਿਹੜੇ ਕਿ ਜਿਨ੍ਹਾਂ ਵਿੱਚੋਂ ਇੱਕ ਸ਼ੂਟਰ ਹੈ ਤੇ ਦੂਜਾ ਜਿਹੜਾ ਕਿ ਲੋਜਿਸਟਿਕਸ ਪ੍ਰੋਵਾਈਡ ਕਰਦਾ ਇਹਨਾਂ ਨੂੰ ਫੈਸਿਲਿਟੇਟ ਕਰਦਾ ਹੈ ਵੈਪਨਸ ਪ੍ਰੋਵਾਈਡ ਕਰਵਾਉਂਦਾ ਹੈ ਉਹਦਾ ਉਹਨਾਂ ਵਿੱਚ ਜਿਹੜੇ ਦੋ ਬੰਦੇ ਸੀ ਇਹਨਾਂ ਨਾਮ ਹੈ ਸੰਦੀਪ ਸਿੰਘ ਉਰਫ ਗੋਲੀ ਜਿਹੜਾ ਕਿ ਕੋਟ ਖਾਲਸਾ ਮੇਸਦਰ ਰਹਿਣ ਵਾਲਾ ਹੈ ਸ਼ਮਸ਼ੀਰ ਸਿੰਘ ਉਰਫ ਸ਼ੇਰਾ ਜਿਹੜਾ ਪਾਸ਼ੀਆਂ ਪਿੰਡ ਦਾ ਥਾਣੇ ਰਮਦਾਸ ਦਾ ਰਹਿਣ ਵਾਲਾ ਹੈ ਇਹ ਕੁੱਲ ਆਪਾਂ ਹੁਣ ਤੱਕ 5 ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਕੋਲੋਂ 4 ਵੈਪਨ ਜਿਹਦੇ ਵਿੱਚੋਂ ਇੱਕ ਯੂਐਸਏ ਮੇਡ ਗਲੋਕ ਵੈਪਨ ਵੀ ਸ਼ਾਮਲ ਹੈ ਉਹ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਆ ਤੇ ਇਹਨਾਂ ਦੀ ਜਿਹੜੀ ਪੁਰਾਣੀ ਕ੍ਰਿਮਨਲ ਹਿਸਟਰੀ ਆਪਾਂ ਵੇਖੀਏ ਜਿਹੜਾ ਗੁਰਮੀਤ ਸਿੰਘ ਉਰਫ 라ਵਲ ਹੈ ਇਹਦੇ ਖਿਲਾਫ ਪਹਿਲਾਂ ਹੁਣ ਤੱਕ ਜਿਹੜੀ ਮੋੜਲੀ ਪੁੱਛ ਕੇ ਇਸ ਤੋਂ ਪਤਾ ਲੱਗ ਗਿਆ ਦੋ ਮੁਕਦਮੇ ਆਲਰੇਡੀ ਦਰਜ ਨੇ ਬਟਾਲੇ ਜ਼ਿਲ੍ਹੇ ਦੇ ਜਿਹੜਾ ਦੂਜਾ ਲਵਕੀਰ ਸਿੰਘ ਉਰਫ ਐਨਪੀ ਹੈ ਇਹ ਛਾਤਰ ਬਦਮਾਸ਼ ਹੈ ਇਹਦੇ ਤੇ ਹੁਣ ਤੱਕ ਸਾਨੂੰ ਜਿਹੜਾ ਪਤਾ ਲੱਗਿਆ ਪੰਜ ਪਰਚੇ ਹੁਣ ਤੱਕ ਦਰਜ ਹੋਣੇ ਪਾਈ ਗਈਆਂ ਇਹਨਾਂ ਇਹਨਾਂ ਦੀ ਗ੍ਰਿਫਤਾਰੀ ਤੋਂ ਇੱਕ ਜਿਹੜਾ ਇਹ ਮੋਡੀਊਲ ਹੈ ਜਿ ਇਹਨਾਂ ਨੇ ਇਸ ਗੈਂਗ ਨੇ ਪਹਿਲਾਂ ਤੁਹਾਨੂੰ ਪਤਾ ਹੋਣਾ ਸੋਨੂ ਸਰਪੰਚ ਸਰਪੰਚ ਦਾ ਮਰਡਰ ਵੀ ਕੀਤਾ ਸੀਗਾ ਸੇਮ ਗੈਂਗ ਨੇ ਲਾਲੂ ਗਮਣਵੀ ਮਰਡਰ ਕਰਵਾਇਆ ਸੀਗਾ ਤੇ ਇੱਕ ਬੜੀ ਬਾਰੀ ਇਹਨਾਂ ਦੀ ਜਿਹੜੀ ਕਮਰ ਦੀ ਕਈ ਹੱਡੀ ਟੁੱਟੀ ਹੈ ਹੁਣ ਤੱਕ ਮੋਢਲੀ ਪੁੱਛੀ ਤੇ ਦੋ ਬੰਦੇ ਜਿਹੜੇ ਨੇ ਗੁਰਮੀਤ ਸਿੰਘ ਫਰਾਵਲ ਤੇ ਲਵਪ੍ਰੀਤ ਸਿੰਘ ਉਰਫ ਐਨਪੀ ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ ਸਰ ਹੋਰ ਵੀ ਸੁਭਾ ਹੋਣਾ ਹੈ ਸਰ ਬਾਰੋਲੇ ਹੁੰਦੀ ਕੋਈ ਕਰੀ ਹੈ ਹਾਂਜੀ ਹੁਣ ਜੀ ਆਪਾਂ ਅੰਮ੍ਰਿਤਪਾਲ ਬਾਠ ਨੂੰ ਵੀ ਉੱਥੋਂ ਕੋਸ਼ਿਸ਼ ਕਰਾਂਗੇ ਐਕਸਰੇਡ ਕਰਾਉਣ ਦੀ ਜੱਗੋ ਭਗਵਨਪੁਰਿਆ ਨੂੰ ਵੀ ਪ੍ਰੋਡਕਸ਼ਨ ਵਾਂਟ ਤੇ ਲੈ ਕੇ ਆਵਾਂਗੇ ਕੋਈ ਪੁਲਿਸ ਮਾਡਲ ਵੀ ਲੈ ਗਿਆ ਹਾਂਜੀ ਪੁਲਿਸ ਰਿਮਾਂਡ ਲੈ ਆਇਆ ਨੂੰ ਹੁਣ ਪੇਸ਼ ਕਰੋਣਾ ਹੈ ਅਰੈਸਟ ਪਈ ਹੈ ਤੇ ਉਸ ਤੋਂ ਬਾਅਦ ਪੁਲਿਸ ਰਿਮਾਂਡ ਲੈਵਾਂਗੇ ਸਰ ਇਹਨਾਂ ਦਾ ਪਲਾਨ ਕੀ ਸੀ ਕੋਈ ਸਿਆਸੀ ਪਰਸਨ ਨੂੰ ਕਿਸੇ ਨੂੰ ਅੱਜ ਕਰਨਾ ਹੀ ਟਾਰਗੇਟ ਇਹ ਕੌਣ ਸੀ ਇਹਨਾਂ ਨੇ ਜਿਹੜੇ ਅੰਮ੍ਰਿਤਪਾਲ ਬਾਰ ਦੇ ਰਾਈਵਲਸ ਨੇ ਜਿਹੜੇ ਜਿੰਨਾਂ ਤੋਂ ਉਹ ਰਕਦਾ ਹੈ ਦੁਸ਼ਮਣੀ ਰਕਦਾ ਹੈ ਉਹਨਾਂ ਨੂੰ ਟਾਰਗੇਟ ਕਰੰਦਾ ਇਹਨਾਂ ਨੇ ਪਲਾਨ ਬਣਾਇਆ ਸੀ